ਲਓ ਵੀ ਮਿੱਤਰੋ, ਦੇਖ ਸਕਦੇ ਹੋ ਬਾਬਾ ਬੋਰੇ ਵਾਲਾ ਗਊਸ਼ਾਲਾ ਕਲੱਬ ਕੋਟਲੀ ਦਾ ਜਿਹੜਾ ਤੀਜਾ ਮੇਨ ਡਰਾ ਗਾ ਉਹ ਚੱਲ ਰਿਹਾ, ਜਿਹਦੇ ਵਿੱਚ ਆਹ ਗਊਆਂ ਦੀ ਸੇਵਾ ਲਈ ਪਹਿਲਾਂ ਤਾਂ ਆਹ ਫਰਸ਼ ਲਾਇਆ ਗਿਆ ਹਨਾ ਤੇ ਸ਼ੈੱਡ ਪਾਇਆ ਗਿਆ, ਦੇਖ ਸਕਦੇ ਹੋ ਚਾਰ ਸੌ ਫੁੱਟ ਏਰੀਏ ਦੇ ਵਿੱਚ। ਤੇ ਹੁਣ ਤੀਜਾ ਡਰਾ ਰੱਖਿਆ, ਦੇਖ ਸਕਦੇ ਹੋ ਤੁਸੀਂ ਸਾਧਨ ਖੜੇ ਨੇ ਇਧਰਲੀ ਸਾਈਡ ਤੇ। ਤੇ ਇਹ ਡਰਾ ਜਿਹੜਾ ਉੱਨੀ ਮਈ ਨੂੰ ਨਿਕਲਣਾ ਬਾਈ, ਆਪਾਂ ਪੋਸਟਰ ਉੱਤੇ ਚੱਲ ਰਿਹਾ ਤੇ ਜਾ ਕੇ ਤੁਸੀਂ ਡਰਾ ਪਾ ਕੇ ਟੋਕਣਾ ਜਿਹੜਾ ਤੁਸੀਂ ਉਹ ਪਾ ਸਕਦੇ ਹੋ। ਦੇਖੋ ਗਊ ਪੰਜ ਸੌ ਛੇ ਸੌ ਗਊ ਆ ਗਈ, ਜਿਹੜਾ ਇਹਨਾਂ ਦਾਨ ਪਾਤਰ ਲਈ ਸਕੀਮ ਆ, ਆਹ ਥਾਂ ਪੱਕਾ ਕਰਨ ਲਈ ਤੇ ਹੋਰ ਇਹਨੇ ਸੁੱਖ ਸਹੂਲਤਾਂ ਲਈ ਜਿਹੜਾ ਇਹ ਡਰਾ ਗਾ ਉਹ ਰੱਖਿਆ ਹੋਇਆ ਗਾਈਆਂ ਦੀ। ਦੇਖ ਸਕਦੇ ਹੋ ਆਹ ਪਹਿਲਾਂ ਇਹਨਾਂ ਨੇ ਬਾਈਆਂ ਨੇ ਬਹੁਤ ਸੋਹਣਾ ਕੰਮ ਕੀਤਾ ਗਊਆਂ ਦੇ ਲਈ, ਤੇ ਹੁਣ ਵੀ ਜਿਹੜਾ ਇਹਨਾਂ ਨੇ ਵੱਧ ਤੋਂ ਵੱਧ ਦੂਸਰੀ ਸਾਈਡ ਤੇ ਜਿਹੜਾ ਡਰਾ ਗਾ, ਮਤਲਬ ਕਿ ਸ਼ੈੱਡ ਹੈਗਾ ਉਹ ਪਾਉਣਾ ਗਾ ਚਾਰ ਪੰਜ ਸੌ ਫੁੱਟ ਏਰੀਏ ਦੇ ਵਿੱਚ, ਤੇ ਉਹਦੇ ਲਈ ਇਹਨਾਂ ਨੇ ਡਰਾ ਰੱਖਿਆ ਹੋਇਆ ਹੈਗਾ। ਤੇ ਨੰਬਰ ਸਕਰੀਨ ਦੇ ਉੱਤੇ ਤੁਹਾਨੂੰ ਆਪਾਂ ਦੁਬਾਰੇ ਬੋਲਦਾ ਅਠਾਨਵੇਂ ਪੰਜ ਪੰਜ ਬੱਤੀ ਅੱਠ ਸੌ ਉਨਾਹਠ ਤੇ ਜਾ ਕੇ ਗੂਗਲ ਪੇ ਫੋਨ ਪੇ ਕਰਕੇ ਜਿਹੜਾ ਡਰਾ ਗਾ ਤੁਸੀਂ ਪਾ ਸਕਦੇ। ਇਸ ਜਗ੍ਹਾ ਦੇ ਉੱਤੇ ਇੱਧਰਲੀ ਸਾਈਡ ਤੇ ਆ ਬਰਾਂਡੇ ਪਾਉਣੇ ਨੇ ਇਹਨਾਂ ਨੇ। ਤੇ ਆਹ ਦੇਖੋ ਪਹਿਲੇ ਡਰਾ ਜਿਹੜੇ ਦੋ ਨਿਕਲੇ, ਉਹਨਾਂ ਦੀ ਕਹਿ ਦਈਏ ਜਿਹੜੀ ਇਨਕਮ ਬਚੀ ਸੀ ਉਹਦੇ ਨਾਲ ਟਰੈਕਟਰ ਲੈਂਦਾ, ਪ੍ਰੀ ਟਰੈਕਟਰ ਇਹਨਾਂ ਨੇ। ਤੇ ਆਹ ਫਰਸ਼ ਲੱਗ ਗਿਆ ਤੇ ਆਹ ਸੈੱਡ ਪੈ ਗਿਆ ਤੇ ਆਹ ਫਰਸ਼ ਲੱਗ ਗਿਆ ਇਧਰਲੀ ਸਾਈਡ ਤੇ, ਇਧਰਲੀ ਸਾਈਡ ਤੇ ਆਹ ਫਰਸ਼ ਸੈੱਡ ਲੱਗਿਆ। ਦੇਖ ਲਓ ਸਾਰਾ ਸੈਟਅਪ ਬਾਈ ਉਹਨਾਂ ਦਾ ਲੱਗਿਆ ਹੋਇਆ ਬਾਈ, ਸਾਰੇ ਸੰਦ ਖੜੇ ਨੇ ਲਿਆਂਦੇ ਹੋਏ ਗਊਸ਼ਾਲਾ ਵਾਲਿਆਂ ਦੇ। ਤੁਸੀਂ ਦੇਖ ਸਕਦੇ ਹੋ ਗਊਸ਼ਾਲਾ ਬਹੁਤ ਵਧੀਆ ਕੰਮ ਆ ਬਾਬਾ ਬੋਰਾ ਵਾਲੇ ਬੋਰੇ ਵਾਲਾ ਕਲੱਬ ਗਊਸ਼ਾਲਾ ਕੋਟਲੀ ਵਾਲਿਆਂ ਦਾ। ਤੇ ਤੁਸੀਂ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਇੱਥੇ ਜਾ ਕੇ ਗੂਗਲ ਪੇ ਫੋਨ ਪੇ ਕਰਕੇ ਜਿਹੜਾ ਡਰਾ ਹੈਗਾ ਤੁਸੀਂ ਉਹ ਪਾ ਸਕਦੇ ਹੋਗੇ। ਤੇ ਨੰਬਰ ਤੁਹਾਨੂੰ ਆਪਾਂ ਬੋਲਦੇ ਨੇ ਅਠਾਨਵੇਂ ਪੰਜ ਪੰਜ ਬੱਤੀ ਅੱਠ ਸੌ ਉਨਾਹਠ ਨੂੰ ਜਿਹੜਾ ਡਰਾ ਹੈਗਾ ਇਹ ਨਿਕਲ ਜਾਣਾ, ਤੇ ਗੂਗਲ ਪੇ ਫੋਨ ਪੇ ਕਰਕੇ ਪਾ ਲਓ ਬਈ। ਡਰਾ ਦੇਖੋ ਗਊਆਂ ਦਾ, ਤੇ ਜਿੰਨੀ ਵੀ ਇਨਕਮ ਬਚਦੀ ਆ ਗਊਸ਼ਾਲਾ ਦੀ ਉਹ ਸਾਰੀ ਇਹਨਾਂ ਗਊਆਂ ਦੇ ਦੇ ਤੇ ਉੱਤੇ ਲਾਈ ਜਾਂਦੀ ਹੈਗੀ। ਤੁਹਾਨੂੰ ਦੱਸ ਕੰਮ ਵੀ ਦੱਸਦੇ ਹੈਗੇ ਕੀਤੇ ਹੋਏ ਗਊਸ਼ਾਲਾ ਆਵਲੋ ਕੋਟਲੀ ਵਾਲਿਆਂ ਦੇ। ਤੇ ਦੇਖੋ ਲੈ ਵੀ ਜਿਹੜਾ ਵੀਰ ਨਾ ਕਹਿੰਦੇ ਤੂੜੀ ਦੀ ਟਰਾਲੀ ਛੱਡ ਕੇ ਜਾਊਗਾ ਉਹਨੂੰ ਦਸ ਟੋਕਨ ਫ੍ਰੀ ਹੈਗੇ ਤੂੜੀ ਦੀ ਟਰਾਲੀ ਦੇ ਨਾਲ। ਲਓ ਜੀ ਆਹ ਸਾਈਡ ਤੇ ਤਾਂ ਬਰਾਂਡੇ ਪਏ ਹੋਏ ਤੇ ਆਹ ਸਾਈਡ ਦੇ ਉੱਤੇ ਹੁਣ ਇੱਥੇ ਬਰਾਂਡੇ ਪਾਉਣੇ ਨੇ ਗਊਸ਼ਾਲਾ ਨੂੰ, ਕਿਉਂਕਿ ਧੁੱਪ ਬਹੁਤ ਰਹਿੰਦੀ, ਗਰਮੀ ਹੈਗੀ। ਤੇ ਆਹ ਮੀਂਹ ਕਣੀ ਲਈ ਇੱਧਰ ਸਪੈਸ਼ਲ ਸੈੱਟ ਪਾਇਆ ਹੋਇਆ ਇਹਨਾਂ ਦਾ, ਜਦੋਂ ਵੀ ਮੀਂਹ ਕਣੀ ਆਉਂਦਾ ਤਾਂ ਇੱਧਰਲੇ ਆਹ ਸੈੱਟ 'ਚ ਵਾੜ ਦਿੰਦੇ ਨੇ। ਤੇ ਉਹ ਸੈੱਟ ਪਿਆ ਹੋਇਆ ਇੱਕ ਇੱਧਰ ਬਰਾਂਡੇ ਪਏ ਹੋਏ ਨੇ। ਤਾਂ ਗਾਈਆਂ ਨੂੰ ਹੁਣ ਆਹ ਥਾਵੇਂ ਜਿਹੜਾ ਹੋਰ ਬਰਾਂਡੇ ਪਾਉਣੇ ਨੇਗੇ ਤੇ ਉਹਦੇ ਲਈ ਸਪੈਸ਼ਲ ਡਰਾ ਰੱਖਤਾ। ਤੇ ਡਰਾ ਵੀ ਬਹੁਤ ਸੋਹਣਾ ਮਿੱਤਰੋ, ਤੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆਜੋ ਕਰਾ ਇੱਧਰਲੀ ਸਾਈਡ ਤੇ ਨੰਬਰ ਨੋਟ ਕਰ ਲਓ ਅਠਾਨਵੇਂ ਪੰਜ ਪੰਜਾਹ ਬੱਤੀ ਅੱਠ ਸੌ। ਆਹ ਜਿਹੜਾ ਮਿੰਨੀ ਡਰਾ ਦੇ ਵਿੱਚ ਸਕੂਟਰੀ ਨਿਕਲਣੀ ਹੈਗੀ, ਇੱਕ ਤਰੀਕ ਨੂੰ ਡਰਾ ਨਿਕਲਣਾ ਇਹ ਇੱਕ ਪੰਜ ਨੂੰ। ਤੇ ਅਠਾਨਵੇਂ ਪੰਜ ਪੰਜਾਹ ਬੱਤੀ ਅੱਠ ਸੌ ਉਨਾਹਠ ਦੇ ਗੂਗਲ ਪੇ ਫੋਨ ਪੇ ਕਰਕੇ ਵੀ ਡਰਾ ਪਾ ਲਓ। ਬਾਅਦ ਚ ਕਹਿੰਦਾ ਮੇਲਾ ਲੁੱਟ ਲਓ ਨਾ, ਜਿਹੜੇ ਵੀਰਾਂ ਨੇ ਮੇਲਾ ਲੁੱਟਣਾਗਾ। ਥਾਰ ਸਕਾਰਪੀਓ ਜਿਹੜਾ ਇਹ ਉੱਨੀ ਮਈ ਨੂੰ ਨਿਕਲਣਾ ਤੇ ਇੱਕ ਮਈ ਨੂੰ ਸਕੂਟਰੀ ਨਿਕਲਣੀ ਆ, ਸਕੂਟਰੀ ਜਾਂ ਆਈਐਫਬੀ ਦਾ ਇਹ ਸੀ ਜਿਹੜਾ ਤੁਸੀਂ ਲੈ ਜਾਓ। ਆ ਸਾਰੇ ਨਾਮ ਹਾਜ਼ਰ ਖੜੇ ਨੇ। ਪਹਿਲੇ ਨਾਮ 'ਚ ਤਿੰਨ ਚੁਆਇਸਾਂ ਖੜੀਆਂ ਨੇ, ਤਿੰਨੇ ਦੀਆਂ ਤਿੰਨੇ ਸਕਾਰਪੀਓ, ਹੌਲੈਂਡ ਤੇ ਥਾਰ, ਦੂਜੇ ਤੇ ਬੁਲਟ ਆ ਗਿਆ, ਫਿਰ ਸਪਲੈਂਡਰ ਜਾਂ ਐਕਟਿਵਾ ਆ ਗਈ ਤੇ ਟੋਟਲ ਇੱਕ ਸੌ ਇੱਕ ਪ੍ਰਾਈਜ਼ ਆਗਾ। ਤੇ ਨੰਬਰ ਅਠਾਨਵੇਂ ਪੰਜ ਪੰਜਾਹ ਬੱਤੀ ਅੱਠ ਸੌ ਉਨਾਹਠ ਤੇ ਜਾ ਕੇ ਗੂਗਲ ਪੇ, ਫੋਨ ਪੇ ਕਰਕੇ ਡਰਾ ਜਿਹੜਾ ਤੁਸੀਂ ਪਾ ਸਕਦੇ ਹੋ। ਤੇ ਬਾਕੀ ਕੋਟਲੀਆਂ ਦਾ ਤੁਸੀਂ ਕੰਮ ਕਾਰ ਜਿਹੜੇ ਗਊਸ਼ਾਲਾ ਦੇ ਤੁਸੀਂ ਉਹ ਵੇਖ ਸਕਦੇ ਹੋ ਸੱਜਣੋ। ਇੱਥੇ ਆ ਕੇ ਨਾ ਚੈੱਕ ਕਰਦਾ। ਆਹ ਦੇਖੋ, ਇਧਰਲੀ ਸਾਈਡ ਤੇ ਇਹਨਾਂ ਨੇ ਬਾਥਰੂਮਾਂ ਦੀ ਸੇਵਾ ਕੀਤੀ ਹੈ ਨਾ, ਰੰਗ ਰੋਗਨ ਦੀ ਸਾਰੀ ਕੀਤੀ ਸੀਗੀ ਤੇ ਮੀਂਹ ਕਣੀ ਦੇ ਨਾਲ ਲੈ ਗਿਆ। ਪਿਛਲੇ ਪਿਛਲੇ ਸਾਲ ਕੀਤੀ ਹੋਈ ਆ ਇਹ ਸੇਵਾ ਤੇ ਬਹੁਤ ਸੋਹਣਾ ਕੰਮਕਾਰ ਆ ਬਈ। ਚਾਰ ਸੌ ਫੁੱਟ ਏਰੀਆ ਦੇ ਵਿੱਚ ਸ਼ੈੱਡ ਪਾਇਆ ਹੋਇਆ, ਤੁਸੀਂ ਦੇਖ ਸਕਦੇ ਹੋ, ਗਊਸ਼ਾਲਾ ਆਵਲੂ ਕੋਟਲੀ ਵਾਲਿਆਂ ਦਾ। ਤੇ ਜਿਹੜੇ ਵੀਰਾਂ ਨੇ ਡਰਾ ਪਾਉਣਾ, ਨੰਬਰ ਨੋਟ ਕਰ ਲਾ, ਬਸ ਤੁਹਾਨੂੰ ਦਿਖਾ ਰਿਹਾ, ਅਠਾਨਵੇਂ ਪੰਜ ਪੰਜਾਹ ਬੱਤੀ ਅੱਠ ਸੌ ਉਨਾਹਠ ਤੇ ਜਾ ਕੇ ਗੂਗਲ ਪੇ, ਫੋਨ ਪੇ ਕਰਕੇ ਵੀ ਡਰਾ ਜਿਹੜਾ ਤੁਸੀਂ ਪਾ ਸਕਦੇ ਹੋ। ਤੇ ਵੱਧ ਤੋਂ ਵੱਧ ਬਈ ਯੋਗਦਾਨ ਪਾਓ ਆ ਗਊਸ਼ਾਲਾ ਗਊਆਂ ਦੀ ਸੇਵਾ ਦੇ ਲਈ।
ਤੇ ਨੰਬਰ ਦੋਸਤੋ ਚੱਲੀ ਜਾਂਦਾ।
ਆਹ ਦੇਖ ਸਕਦੇ ਹੋ ਗਊਆਂ ਇਧਰਲੀ ਸਾਈਡ ਤੇ ਛੱਡਤੀਆਂ ਹੁਣ ਕੱਖਾਂ ਨੂੰ। ਤੇ ਕਰ ਦਿਓ ਬਈ ਵੀਡੀਓ ਨੂੰ ਸ਼ੇਅਰ ਤੇ ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।